ਬੱਬੂ, ਮੈਂ ਕਿਹਾ ਨਹਾ ਲਈਏ।
ਤੂੰ ਮੇਰੇ ਨਾਲ ਨਹਾਉਣਾ, ਆਪ ਨਹਾ ਲੈ।
ਪਾਣੀ ਖਾਰਾ ਸੀ ਡੈਡੀ?
ਖਾਰਾ ਛੱਡ ਕੇ ਉਹ ਤਾਂ ਐਂ ਲੱਗਦਾ ਜਿਵੇਂ ਸ਼ੈਂਪੂ ਪੀ ਜਾਂਦੇ।
ਕਿੱਥੇ ਆ?
ਨਹੀਂ, ਹੁਣ ਤੁਸੀਂ ਮੇਰੇ ਡੰਡੇ ਮਾਰੋਗੇ, ਦੱਸਾਂ ਫਿਰ ਮੰਮੀ ਨੂੰ।
ਮੇਰੇ ਉੱਤੇ ਚਾਹ ਡੋਲਤੀ ਸੀ ਸਵੇਰੇ ਸਵੇਰੇ।
ਮੈਂ ਹੀ ਕਿਹਾ ਸੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਬਣੇ ਰਹੋ ਵਲੌਗ ਦੇ ਵਿੱਚ ਐਂਡ ਤੱਕ, because guys vlog ਬਹੁਤ ਘੈਂਟ ਆ। ਹੋਰ ਮਨਦੀਪ, ਕਿਵੇਂ ਆ?
ਵਧੀਆ ਜੀ।
ਸਤਿ ਸ੍ਰੀ ਅਕਾਲ ਬੁਲਾ ਦੇ ਫਿਰ ਸਾਰਿਆਂ ਨੂੰ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਰਦੇ ਆ ਸ਼ੁਰੂ। ਧਿਆਨ ਨਾਲ ਕੰਮ ਨਹੀਂ ਹੁੰਦਾ, ਜੇ ਅੱਗ ਲੱਗ ਜਾਂਦੀ ਫੇਰ। ਦਿਖਾ ਕਿੱਥੇ ਲੱਗ ਗਈ। ਕੀ ਯਾਰ, ਕੋਈ ਹਾਲ ਨਹੀਂ।
ਅੱਜ ਤੇਰੀ ਵਹੁਟੀ ਮੱਚ ਚੱਲੀ ਸੀ।
ਸ਼ੁਭ ਸ਼ੁਭ ਬੋਲਿਆ ਕਰ, ਤੈਨੂੰ ਕਿੰਨੀ ਵਾਰ ਕਿਹਾ।
ਸ਼ੁਭ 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 ਬੋਲ।
ਜ਼ਿਆਦੇ ਗੱਲਾਂ ਹੋ ਗਈਆਂ। ਜਦੋਂ ਤੇਰਾ ਐਵੇਂ ਮੂਡ ਜਾਂਦਾ ਨਾ ਗੁੱਸੇ ਵਾਲਾ, ਮੈਂ ਆਪ ਹੀ ਚੁੱਪ ਹੋ ਜਾਂਦਾ। ਮੈਂ ਕਿਹਾ ਹੁਣੇ ਛੇੜਾ ਛੇੜੂਗੀ। ਕਿੱਥੇ ਆ?
ਆ ਵੇਖੋ। ਪੰਜਾਬ ਚੱਲੀਏ?
ਹਾਂ। ਹੈਂ?
ਪੰਜਾਬ ਚੱਲੀਏ ਲਟਕ ਕੇ?
ਇਹ ਪੰਜਾਬ ਨਹੀਂ, ਇਹ ਉਧਰ ਨੂੰ ਚੱਲਿਆ ਬੀਕਾਨੇਰ ਕੰਨੀ।
ਹਾਂ, ਜਦੋਂ ਆਪਾਂ ਲਟਕ ਜਾਣਾ ਪਿੱਛੇ।
ਬੈਠਾ ਤੇਰੀ ਗੱਲ ਤੇ ਇੱਧਰ ਕਰੀ।
ਮੱਕੀ ਦੇ ਬਹਾਨੇ ਕੁੱਟਦੇ ਆ।
ਆਪਣੇ
ਕੜਾਕੇ ਹੈ ਦੀਦੀ, ਕੜਾਕੇ ਕੱਢਣੇ ਚਾਹੀਦੇ ਨਾ ਉਂਗਲਾਂ 'ਚ।
ਕੜਾਕੇ ਦੇ ਚੱਕਰ 'ਚ ਮੇਰੀ ਉਂਗਲਾਂ ਟੁੱਟ ਜਾਂਦੀਆਂ ਐ, ਲੱਗੀ ਖੜੀ ਸੀ।
ਜੀਰਾ ਲਿਆ ਦੀ, ਚੌਲ ਬਣਾਉਣੇ ਆ।
ਤੈਨੂੰ ਜੀਰਾ ਮਿਲਿਆ ਏ, ਕਰ ਕਦਰ ਤੂੰ ਥੋੜੀ। ਫਿਰ ਉਹ ਗਾਣਾ ਸੁਣਾਉ ਮੈਂ।
ਜੀਰਾ ਮਿਲਿਆ ਹੀਰਾ।
ਤੈਨੂੰ ਜੀਰਾ ਮਿਲਿਆ ਏ, ਕਰ ਕਦਰ ਤੂੰ ਥੋੜੀ।
ਜੀਰਾ, ਅੱਛਾ, ਉਲਟ ਉਲਟ।
ਤੁਸੀਂ ਜੀਰਾ ਹੋਵੇ ਦਾ ਮਤਲਬ ਅੱਜ ਕੁੱਕਰ 'ਚ ਤੜਕਾ ਲਾਉਣਾ ਹੈਗਾ।
ਮੈਂ ਸਵਾ ਨਹੀਂ ਆ, ਮੈਂ ਸਵਾ ਸ਼ੇਰ ਏ।
ਸੁਣ ਗਿਆ ਨਾ, ਅਸੀਂ ਸਵਾ ਸੁਵਾ ਨਹੀਂ ਗਏ। ਮੈਂ ਕਿਹਾ ਭੱਜ ਗਿਆ, ਆਏ ਤੇਰਾ ਭਲਾ ਹੋ ਜਾਏ।
ਕਿਹਦਾ ਫਾਇਦਾ?
ਨਾ ਪੰਗੇ ਲੈ ਬੰਦੀ, ਰੋਟੀ ਖਾਣੀ ਖਾਲੀ ਪੇਟ ਨਹੀਂ ਪੰਗੇ ਲਈ ਦਿੰਦੇ। ਗੇਟ ਤੂੰ ਸਾਰੇ ਹੀ ਬੰਦ ਕਰ ਦਿੰਨੀ, ਇੱਧਰਲਾ ਵੀ ਕਰ।
ਤੁਸੀਂ ਅੱਜ ਸਬਜ਼ੀ ਤੁਸੀਂ ਬਣਾਉਣੀ ਹੈ।
ਪੱਕੀ ਗੱਲ ਆ, ਤੂੰ ਸਬਜ਼ੀ ਦੱਸ, ਮੈਂ ਬਣਾ ਕੇ ਦਿਖਾਊਂਗਾ ਤੈਨੂੰ ਅੱਜ, ਪੱਕੀ ਹੈ ਨਾ?
ਪ੍ਰੋਮਿਸ।
ਲੈ ਫਿਰ ਲੱਗ ਗਈ ਸ਼ਰਤ, ਅੱਜ ਸ਼ਰਤ ਲੱਗ ਗਈ, ਸਬਜ਼ੀ ਮੈਂ ਹੀ ਬਣਾਉਂਗਾ। ਤੂੰ ਗੋਲੀਆਂ ਨਾਲੇ ਖਾਧੀਆਂ ਹੀ ਨਹੀਂ ਹੈ, ਆ ਫੜ ਗੋਲੀਆਂ ਖਾਉਣੀ।
ਕੀ ਸੁਬਾਹ ਉੱਠਦਿਆਂ ਸਾਰੀ ਲੱਗ ਗਿਆ, ਨਹੀਂ ਖਾਣੀਆਂ ਮੈਂ।
ਕਿਉਂ ਨਹੀਂ ਖਾਣੀਆਂ ਗੇ? ਚੱਲ ਖਾ।
ਹੈਂ, ਮੰਮੀ ਨੂੰ ਦੱਸੂਗੀ, ਮੰਮੀ ਕੁੱਟਿਆ ਸੀ।
ਤੇਰੇ ਕੋਲ ਦੋ ਆਪਸ਼ਨ ਆ, ਦੋ ਆਪਸ਼ਨ ਆ ਤੇਰੇ ਕੋਲ, ਜਾਂ ਤਾਂ ਵਾਈਪਰ ਖਾ ਲਾ ਤੇ ਜਾਂ ਗੋਲੀਆਂ ਖਾ ਲਾ। ਠੀਕ ਆ, ਸੀ ਉਦੋਂ ਕਿਵੇਂ ਕਰਦੀ ਸੀ, ਮੈਂ ਨਹੀਂ ਲਵਾਉਣਾ, ਮੈਂ ਨਹੀਂ ਲਵਾਉਣਾ, ਉਵੇਂ ਦਲੇਰ ਬਣੀ ਰਹਿੰਦੀ ਤੂੰ ਹੈ।
ਬੱਬੂ, ਮੈਂ ਕਿਹਾ ਨਹਾ ਲਈਏ।
ਤੂੰ ਮੇਰੇ ਨਾਲ ਨਹਾਉਣਾ, ਆਪ ਨਹਾ ਲੈ।
ਨਹਾ ਲਾ, ਮੇਰੇ ਨਾਲ ਕੀ ਹੁੰਦਾ?
ਇਹਦੇ ਨਾਲ ਤੇਰੀ ਬੇਇੱਜ਼ਤੀ।
ਬੱਬੂ ਕਮੈਂਟ ਤਕੜੇ ਸਿੱਟਦਾ।
ਤੂੰ ਮੇਰੀ ਬੇਇੱਜ਼ਤੀ ਕਰਦਾ ਰਹਿਣਾ ਹੈਗਾ, ਤੈਨੂੰ ਸ਼ਰਮ ਨਹੀਂ ਆਉਂਦੀ ਕੀ?
ਇਹਦੀ ਰੱਸੀ ਵੱਢੀ ਹੈ ਕਿ ਅੱਜ
ਨਹੀਂ ਆਉਂਦੀ।
ਹਾਏ।
ਘੁਮਾ ਇਹਨੂੰ ਅੱਜ।
ਏ ਛੱਡ ਮੈਨੂੰ।
ਛੱਡ ਦੇ, ਛੱਡ ਦੇ, ਚੱਲ।
ਬਚਾ।
ਇਹਨਾਂ ਨੂੰ ਫੇਰ ਪੱਠੇ ਲੰਚ ਕਰਦੀਆਂ ਕਿ
ਲੰਚ ਕਢਾਉਂਦਾ ਏ।
ਮਾਰਦੀ ਐ।
ਇੱਡੀ ਕਿ ਤੈਨੂੰ ਮਾਰੂਗੀ ਇਹ। ਵਾਹ ਵੀ ਵਾਹ ਮੀਨਾ ਭੈਣੇ, ਕਮਾਲ ਹੀ ਕਰਤੀ ਅੱਜ ਤਾਂ।
ਐ ਅੱਜ ਤਾਂ ਚਾਹ ਹੀ ਆ ਸਾਡੇ ਵਾਸਤੇ।
ਭਰਜਾਈ ਕਿਸੇ ਆ, ਚੁੱਪ ਕਰ ਓਏ ਤੂੰ।
ਅਮਲੀ।
ਦੋਗਲੀ ਬਣਾ ਕੇ ਰੋਟੀਆਂ ਖਾਈ ਜਾਂਦੇ।
ਆ ਕਾਂ ਦਾ ਕੀ ਇਲਾਜ ਕਰੀਏ ਮੀਨਾ ਭੈਣ? ਤੁਸੀਂ ਕਾਂ ਦਾ ਕੋਈ ਸਿਸਟਮ ਦੱਸੋ, ਕੀ ਕਰਿਆ ਜਾ ਸਕਦਾ?
ਇਹ ਤੁਹਾਡੇ ਵਰਗਾ ਜਿਵੇਂ ਤੁਸੀਂ ਸਾਰਾ ਦਿਨ ਕਰਚ ਕਰਚ ਕਰਦੇ ਰਹਿੰਦੇ ਆ।
ਚਾਹ ਕਿਵੇਂ ਬਣੀ ਆ?
ਚਾਹ ਤਾਂ ਤੁਸੀਂ ਬਣਾਈ ਹੈ, ਤੁਹਾਨੂੰ ਪਤਾ ਕਿ ਵਾਸਤਾ ਮੀਨਾ ਭੈਣ, ਵੈਸੇ ਚਾਹ ਬਹੁਤ ਘੈਂਟ ਬਣੀ। ਪਹਿਲਾਂ ਚਾਹ ਵਾਲੀ ਸੀ ਕਿਸੇ।
ਨਹੀਂ, ਹੁਣ ਪਹਿਲਾਂ ਨਹੀਂ ਸੀ, ਹੁਣ।
ਚਾਲ ਤੇ ਤੁਸੀਂ ਸੀ ਪਹਿਲਾਂ, ਤੁਸੀਂ ਕਿਆ ਖੋਖਾ ਖੋਲਣ ਜੀ ਕਰਦਾ।
ਹਾਂ, ਹੁਣ ਮੈਂ ਆ। ਆਲਸੀ।
ਨਹੀਂ ਸੱਚੀ ਮੀਨਾ ਭੈਣ, ਮਜ਼ਾਕ ਦੀ ਗੱਲ ਨਹੀਂ, ਚਾਹ ਇੰਨੀ ਘੈਂਟ ਬਣੀ ਹੈ ਨਾ, ਤੂੰ ਇੱਕ ਵਾਰੀ ਪੀਏਂਗੀ ਨਾ ਮਨਦੀਪ, ਇੱਕ ਹੀ ਗੱਲ ਕਹੇਂਗੀ
ਕੀ
ਇੱਕ ਵਾਰੀ ਵੀ।
ਵੀ ਡੇਲੀ ਚਾਹ ਮੀਨਾ ਭੈਣ ਬਣਾਇਆ ਕਰੇ।
ਗੱਲ ਕਿਉਂ?
ਏ ਮੰਮੀ, ਇਹ ਉੱਠੀ ਤਰੀਬ ਕਰਦਾ ਚਾਹ ਬਣਾਉਣ ਵਾਸਤੇ।
ਹੂੰ।
ਅਸਲ ਦੇਖ ਲੈ, ਧੁੱਪ ਚ ਕਾਲਾ ਹੋਈ ਜਾਂਦਾ।
ਕਾਲੇ ਦਾ ਕਾਲਾ ਕੀ ਹੋਊਗਾ?
ਆਹ ਦੇਖ ਲੈ, ਇਹਦੇ ਕੁਛ ਪਾਉਣਾ ਨਹੀਂ। ਚਾਬੀ ਗੁਰੀ ਲੈ ਗਿਆ ਨਾਲ, ਇਹਨੂੰ ਅੰਦਰ ਲੋਕ ਹੋਰ ਕੀਤਾ ਪਿਆ।
ਕਾਲੇ ਦਾ ਕਾਲਾ ਨਹੀਂ ਹੁੰਦਾ ਹੈਗਾ, ਸਹੀ ਆ।
ਇਹਦੇ ਉੱਤੇ ਚਾਬੀ ਪਾ, ਚਾਬੀ ਕੀ ਉਹ ਲਿਆ ਕੇ ਪਾਈ ਤੇ ਕੋਈ ਕੱਪੜਾ ਕੁਪੜਾ ਪਾ ਦੇ।
ਕੀ?
ਹੁਣ ਅੱਜ ਦਿੱਕਤ ਜੀ ਹੋ ਗਈ, ਭਰਾ ਲੈ ਗਿਆ ਮੋਟਰਸਾਈਕਲ ਦੀ ਚਾਬੀ ਭੁਲੇਖੇ ਨਾਲ ਨਾਲ ਤੇ ਇਹਨੂੰ ਲੋਕ ਲੱਗਿਆ ਤੇ ਹੁਣ ਇਹ ਧੁੱਪੇ ਮੱਚੀ ਜਾਂਦਾ ਖੜਾ ਖੜਾ। ਆਹ ਵਿਊ ਚੈੱਕ ਕਰੋ ਆਪਣੇ, ਬੱਦਲਵਾਈ ਜੀ ਹੋਈ ਖੜੀ ਆ ਤੇ ਦੁਪਹਿਰ ਦਾ ਹੋ ਗਿਆ ਟਾਈਮ। ਆ ਗਈ ਨਾ ਕੇ ਪੂਰੇ ਤੂੰ ਨਾ 12 ਮਿੰਟ ਲਾਏ ਨਹਾਉਣ ਤੇ, ਮੈਨੂੰ ਕੀ ਕਹਿੰਦੇ ਮੈਂ 5 ਮਿੰਟਾਂ 'ਚ ਨਹਾ ਆਉਂਗੀ।
ਮੈਂ ਵੀ ਇੱਕ ਦਿਨ ਟਾਈਮ ਨੋਟ ਕੀਤਾ ਸੀਗਾ, ਪੂਰੇ 21 ਮਿੰਟ ਲਾ ਕੇ ਆਏ ਸੀ।
ਲੈ
ਸ਼ੁਕਰ ਕਰ ਘੰਟਾ ਨਹੀਂ ਲਾਇਆ ਨੀ।
ਮੈਂ ਜਦੋਂ ਨਹਾਉਣਾ ਨਾ ਇਕੱਠਾ ਹੀ ਨਹਾਉਣਾ, ਐਵੇਂ 2-3 ਦਿਨ ਜ਼ਰੂਰਤ ਨਹੀਂ ਪੈਂਦੀ।
ਪਹਿਲਾਂ ਤਾਂ ਐਂ ਦੱਸ ਵੀ ਕਿਹੜੇ ਸੈਂਚੇ ਨਾਲ ਇੰਨਾ ਗੋਲ ਮੂੰਹ ਕੀਤਾ ਤੇਰਾ?
ਇਹ ਸੈਂਚੇ ਨਾਲ ਨਹੀਂ, ਇਹ ਰੱਬ ਨਾ ਮੈਂ ਦੱਸਦਾ, ਇਹ ਕੱਦੂ ਬਣਾਉਂਦਾ ਸੀ ਜਦੋਂ, ਉਹ ਭੁਲੇਖੇ ਨਾਲ ਕਿਤੇ ਕੱਦੂ ਦੀ ਜਗ੍ਹਾ ਇਹਦਾ ਮੂੰਹ ਬਣ ਗਿਆ।
ਤੁਹਾਡਾ ਮੂੰਹ ਕਿਵੇਂ ਜਿਵੇਂ ਤੋਰੀ ਹੁੰਦੀ ਹੈ ਵੇਲ ਪਤਾਸ।
ਬਿੱਲ ਬਤੌਰ ਨਹੀਂ, ਬਿੱਲ ਕਦੇ ਉਹਨੂੰ ਕਦੇ ਉਹਨੂੰ।
ਪ੍ਰਸ਼ਾਦ ਮੰਗ ਕੇ।
ਨਾ ਪੰਗੇ ਕਰ ਪਈ ਪਈ ਨੂੰ, ਤੈਨੂੰ ਬਾਅਦ ਹੀ ਆਉਂਦੀ ਰਹਿੰਦੀ।
ਇੰਨਾ ਕਿਹੜੀ ਤੂੜੀ ਹੈ।
ਹੁਣ ਮੇਰੀ ਗੱਲ ਸੁਣ, ਚਾਹ ਤਾਂ ਬਣਾ ਲਓ ਕੜਾਕੇਦਾਰ।
ਤੁਸੀਂ ਬਣਾਓ ਅੱਜ ਪਲੀਜ਼।
ਸਾਡੇ ਕੜਾਕੇ ਆਵੇ ਨਿਕਲੇ।
ਤੁਸੀਂ ਰੋਜ਼ ਮੈਨੂੰ ਚਾਹ ਦਾ ਕਹਿੰਦੇ, ਚਾਹ ਮੈਂ ਵੀ ਨਹੀਂ ਬਣਾਉਂਦਾ ਤੇ ਹਟਦੇ ਤੁਸੀਂ ਵੀ ਨਹੀਂ।
ਵੇ ਤੇਰਾ ਢੀਠ ਢੀਠ।
ਅੱਜ ਪੀ ਕੇ ਰਹਿਣੀ ਆ ਚਾਹ।
ਕਹਿਣ ਇਹ ਵੀ ਨਹੀਂ ਹਟਦੇ ਮੈਨੂੰ ਚਾਹ ਦਾ।
ਬਣਾਓ ਖੜੇ।
ਕੀ ਕਰੀ ਜਾਨੀ ਹੈ?
ਮੇਕਅਪ ਤੁਹਾਨੂੰ ਕਿੰਨੇ ਵਾਰੀ ਕਿਹਾ ਸਿੱਧੇ ਹੋ ਕੇ ਤੁਰਿਆ ਕਰੋ, ਕਿ ਕੁੱਬੇ ਜਿਹੇ ਹੋ ਕੇ ਤੁਰਦੇ ਆ।
ਇੱਕ ਤਾਂ ਤੇਰੇ ਮੂਹਰੇ ਝੁੱਕ ਕੇ ਰਹਿਣਾ, ਉੱਤੋਂ ਤੂੰ ਕਹਿੰਦੀ ਐਂ ਤੁਰਦੇ ਆ ਤੁਸੀਂ। ਤੇਰੇ ਮੂਹਰੇ ਐਂ ਕਰਕੇ ਹੋਣਾ ਮੈਂ ਝੁੱਕ ਕੇ ਰਹਿਣਾ, ਪਤਾ ਹੈ ਕਿ ਕੁਛ?
ਨਹੀਂ, ਤੁਸੀਂ ਸਿੱਧੇ ਹੋ ਕੇ ਤੁਰਿਆ ਕਰੋ, ਰਹਿਣ ਹੀ ਦਿਓ ਮੇਰੇ ਵੇਖ
ਲੈ ਫਿਰ ਹੁਣ ਐਂ ਤਣ ਕੇ ਤੁਰਿਆ ਕਰੂੰਗਾ ਏਦਾਂ।
ਤਾਕਤ ਛਿਲਕਿਆਂ 'ਚ ਹੁੰਦੀ ਆ।
ਹਾਂ। ਸੱਚੀ?
ਹੁੰਦੀ ਹੈ ਛਿਲਕਿਆਂ ਦੀ ਤਾਕਤ।
ਤੇ ਹੋਰ
ਐਂ ਕਰ ਫਿਰ ਤੂੰ ਨਾ ਛਿਲਕੇ ਖਾ, ਸੇਬ ਨਾ ਖਾਈ, ਠੀਕ ਹੈ? ਕੀ ਆ ਇਹਨਾਂ ਭੈਣੇ, ਤੂੰ ਨਾ ਚੋਕ ਖਾ, ਤੂੰ ਨਾ ਚੋਕ ਖਾ, ਅਸੀਂ ਤੇਰੇ ਬਗੈਰ।
ਆ ਤੇ ਨਾ ਜਾਣ। ਨਾ ਰੋਕ ਮੈਨੂੰ ਅੱਜ, ਤੂੰ ਨਾ ਰੋਕ।
ਕੋਈ ਨਾ ਰੋਕਿਓ, ਕੋਈ ਨਾ ਰੋਕਿਓ, ਖਾ ਲੈਣ ਦੋ।
ਤੁਸੀਂ ਵੀ ਕਹਿੰਦੇ ਸੀ ਨਾ ਮੈਨੂੰ ਕੋਈ ਨਾ ਰੋਕੇ, ਘਰੋਂ ਜਾਣ ਦੋ।
ਲੈ ਆ ਫਿਰ ਲੋਰ।
ਨਹਾ ਲਈਏ। ਕਿੱਥੇ ਆਪਾਂ?
ਨਾਲ ਹੀ।
ਫੜਾ ਇੱਧਰ ਲੋਅਰ ਮੇਰੀ,
ਨਹੀਂ ਨਹੀਂ।
ਫੜਾ ਦੇ ਕੱਪੜੇ। ਨਹਾਉਂਦੇ ਵਕਤ ਮੈਨੂੰ ਮਜ਼ਾਕ ਜਮਾਂ ਪਸੰਦ ਨਹੀਂਗਾ। ਲਓ ਜੀ, ਹੁਣ ਨਹਾ ਨੂੰ ਕੇ ਅਸੀਂ ਜਾਣਾ ਗੁਰੂ ਘਰ। ਫੜਾ ਦੇ ਹੁਣ ਮੇਰੇ ਕੱਪੜੇ।
ਸੂਰਜ ਵਿੱਚ ਤੱਕ
ਲਓ ਜੀ, ਆਪਣੇ ਸ਼ਾਮ ਦਾ ਵਿਊ ਦਿਖਾਉਂਦੇ ਆ ਤੁਹਾਨੂੰ, ਕਿੰਨਾ ਘੈਂਟ ਹੋਇਆ ਖੜਾ ਇੱਧਰ ਸਨ। ਅੱਜ ਮੈਨੂੰ ਗਰਮੀ ਥੋੜਾ ਜ਼ਿਆਦਾ ਨਹੀਂ ਲੱਗੀ? ਅੱਜ ਗਰਮੀ ਜ਼ਿਆਦੇ ਆ ਨਾ ਕੱਲ ਨਾਲ, ਹਨਾ ਬੱਬੂ? ਗਰਮੀ ਜ਼ਿਆਦੇ ਨਾ ਅੱਜ?
ਤੂੰ ਨਹਾਤਾ ਨੀ ਤਾਂ ਲੱਗਦਾ।
ਕੀ
ਨਹਾ ਲਿਆ ਕਰ ਟਾਈਮ ਨਾਲ, ਗਰਮੀ ਜਮਾ ਨਹੀਂ ਲੱਗਦੀ।
ਮੈਂ ਕਿਹਾ ਸ਼ੁਕਰ ਅੱਜ ਨਹਾਏ ਤੇ ਇਹਨੇ ਮੱਸਿਆ ਤੇ ਨਹਾਉਣਾ ਹੁੰਦਾ।
ਤੈਨੂੰ ਬਾਹਲੀਆਂ ਗੱਲਾਂ ਆਉਂਦੀਆਂ ਕਿ ਖੜ ਜਾ। ਦੱਸੋ ਮੈਨੂੰ ਡੰਡਾ ਕਿੱਥੇ ਆ?
ਨਹੀਂ, ਹੁਣ ਤੁਸੀਂ ਮੇਰੇ ਡੰਡੇ ਮਾਰੋਗੇ, ਦੱਸਾਂ ਫਿਰ ਮੰਮੀ ਨੂੰ।
ਓ ਯਾਰ, ਖੇਤ 'ਚ ਪਸ਼ੂ ਆ ਗਏ, ਮੈਂ ਤਾਂ ਤਾਂ ਡੰਡਾ ਮੰਗਾਉਣਾ। ਲੈ ਦੇਖੀ।
ਮੈਂ
ਤੂੰ ਮੈਨੂੰ ਪਤਾ ਹੈ ਤੂੰ ਮੰਮੀ ਵਾਸਤੇ ਘੁਮਾਉਂਦਾ ਡੰਡਾ ਬਾਹਰ ਨੂੰ।
ਨਹੀਂ ਪੀਂਦਾ ਨਾ?
ਚਾਹ ਧਰਦੀ ਆ
ਹਾਂ, ਤੂੰ ਪੀਂਦਾ
ਤੂੰ ਪੀ।
ਮੈਂ ਪੀਣੀ ਆ।
ਹੱਥ ਖੜਾ ਕਰ ਦੋ। ਉਹਦਾ
ਉਹ ਤੇਰਾ ਪਰ ਕਿੰਨੀ ਕੁ ਵੱਜੀ?
ਆਹ ਬਸ਼ਰਮ।
ਹੁਣ ਪਿਆ ਚਾਹ, ਹੁਣ ਚਾਹ ਪੀਣ ਦਾ ਅਲੱਗ ਹੀ ਨਜ਼ਾਰਾ ਆਊਗਾ ਨਹਾ ਕੇ ਜੀ।
ਤੇਰੇ ਚੁੰਨੀ ਨਹੀਂ ਸਿਰ ਤੇ ਲਈ।
ਆਹ ਵੇਖ ਲੱਗੇ ਪਏ ਇੱਥੇ ਅਲੱਗ ਹੀ ਮਸਤ।
ਤੁਹਾਡੇ ਵੀ ਕੰਨ ਏਦਾਂ ਹੀ ਖਿੱਚਣੇ ਪੈਣੇ ਲੱਗਦਾ।
ਮੇਰੇ ਤਾਂ ਅੱਗੇ ਕੰਨ ਹੈ।
ਵੇਖੀਏ ਕਰੜੇ ਕਿ ਢਿੱਲੇ ਆ।
ਦਵਾ ਦਵਾ।
ਦੱਸਾਂ ਫਿਰ ਮੰਮੀ, ਨਹੀਂ ਟਿਕਦੇ।
ਘਰੇ ਜਾਂਦੇ ਲੇਟ ਹੋ ਗਏ, ਜਵਾਕ ਡੀਕਦੇ ਹੋਣਗੇ। ਸੁਬਹ ਆਵਾਂਗੇ ਗੋਹਾ ਸਿੱਟਣ।
ਆਹ ਰੁਮਾਲ ਰਮੂਲ ਬੰਨ ਲਿਆ ਬੱਬੂ ਨੇ, ਹੁਣ ਚੱਲੇ ਅਸੀਂ ਗੁਰੂ ਘਰ। ਅਮੀਨਾ ਭੈਣੇ, ਚੱਲੀਏ ਗੁਰੂ ਘਰ?
ਨਹੀਂ, ਤੁਸੀਂ ਜਾੜੋ।
ਉਹ ਕੋਈ ਕਰ ਲੋ, ਕੋਈ ਰੱਬ ਦਾ ਨਾਮ ਲੈ ਲਓ, ਨਹੀਂ ਤਾਂ ਯਮਰਾਜ ਨੇ ਨਾ ਤੁਹਾਨੂੰ ਕੜਾਹਿਆਂ 'ਚ ਤਲਣਾ, ਫੇਰ ਵੇਖੋਗੇ ਤਾਂ ਠਾ।
ਤੂੰ ਵੀ ਮੇਰੇ ਨਾਲ ਹੀ ਹੋ, ਮੈਂ ਚਿੰਤਾ ਨਾ ਕਰ। ਇਕੱਠੇ ਚੱਲਾਂਗੇ ਆਪਾਂ।
ਚਿੰਤਾ ਕਿ ਮੇਰਾ ਤਾਂ ਪੂਰਾ ਪਲਾਨ ਆ।
ਆਪਾਂ ਇਕੱਠੇ ਚੱਲਾਂਗੇ ਜਮਰਾਜ।
ਮੀਨਾ ਭੈਣੇ, ਮੈਂ ਹਰੇਕ ਕੰਮ 'ਚ ਤੁਹਾਡੇ ਨਾਲ ਰਹਿ ਸਕਦਾ, ਹਰੇਕ ਕੰਮ 'ਚ।
ਨਹੀਂ, ਆਪਾਂ ਇਕੱਠੇ ਨਾ ਉੱਥੇ ਵੀ ਬਈ ਲਾਸਟ ਵਾਰੀ, ਲਾਸਟ
ਇਹ ਨਰਕ ਸਵਰਗ ਵਾਲਾ ਥੋੜਾ ਜਿਹਾ ਔਖਾ ਹੋ ਜਾਣਾ।
ਲਾਸਟ ਆ ਬਈ।
ਚਲੋ ਮੈਂ ਵੀ ਮਗਰ ਝੋਟੇ ਤੇ ਬਹਿ ਜਾਊਂਗਾ, ਹੋਰ ਤਾਂ ਕੀ ਹੈ ਨਾ ਬਈ।
ਬੱਬੂ ਨੂੰ ਇੱਥੇ ਛੱਡ ਕੇ ਜਾਵਾਂਗੇ।
ਬਾਕੀ ਵੀ ਆਪਾਂ ਤਾਂ ਵਾਹਿਗੁਰੂ ਦਾ ਨਾਮ ਬਹੁਤ ਲੈਂਦੇ ਆ, ਰੱਬ ਦਾ ਨਾਮ, ਤੇ ਹਮੇਸ਼ਾ ਬੰਦੇ ਨੂੰ ਚੰਗੇ ਕਰਮ ਕਰਨੇ ਚਾਹੀਦੇ ਆ। ਮਜ਼ਾਕ ਦੀ ਸੌ ਗੱਲ ਹੈ ਕਿ ਨਹੀਂ? ਕੀ ਕਹਿੰਨੀ ਆ?
ਮੰਮੀ ਨੇ ਚੱਪਲਾਂ ਵੀ
ਹਾਂ ਮੰਮੀ ਚ
ਸਲੀਪਰ ਆ।
ਚੱਪਲਾਂ ਪਾ ਕੇ ਆਂਦੀ ਹੈ।
ਕੀ ਬਾਬੂ,
ਜਿੱਧਰ ਜਾਊਗੀ ਚੱਪਲਾਂ ਪਾ ਕੇ ਆਂਦੀ ਹੈ ਬਸ।
ਕੀ ਗੱਲ ਹੋ ਗਈ?
ਕੰਪਨੀ ਵਾਲੇ ਬੜਾ ਲਹੂ ਪੀਂਦੇ ਮੈਨੂੰ ਫੋਨ ਕਰ ਕਰਕੇ।
ਉਹ ਅੱਜ ਤੇਰਾ ਦਿਨ ਹੀ ਖਰਾਬ ਆ ਮੈਨੂੰ ਲੱਗਦਾ ਬੱਬੂ ਦਾ।
ਤਿੰਨ ਵਾਰੀ ਡਿੱਗ ਗਿਆ।
ਹਾਏ ਖੜਾ ਹੋ। ਚੁੱਪ ਚੁੱਪ ਚੁੱਪ, ਕੀੜੀ ਦਾ ਆਟਾ ਡੁੱਲਿਆ।
ਦੋਨਾਂ ਵਾਲੇ ਕੋਲ ਤਾਂ
ਚੱਲ ਚਲੀਏ ਗੁਰੂ ਘਰ ਚਲੀਏ, ਆ ਜਾ।
ਬੁੱਗੇ ਆਇਆ, ਬਹਿ ਜਾ ਟੈਂਕੀ ਤੇ ਬਹਿ ਜਾ। ਲੈ ਅੱਗੋਂ ਪਾਸੇ ਹੋ ਜਾ, ਫੇਰ ਨਾ ਕਿ ਮੋਟਰਸਾਈਕਲ ਚੜਾਤਾ ਉੱਪਰ।
ਚੱਲ ਵਾਹਿਗੁਰੂ ਸਤਨਾਮ। ਲੈ ਬੱਬੂ, ਆ ABCD ਠੀਕ ਆ, ਨਾਲੇ ਤੂੰ ਪੜ੍ਹਾਈ ਕਰਨੀ ਸਿੱਖ ਲੈ।
ਇੱਥੋਂ ਪਤਾ ਲੱਗਦਾ ਤੂੰ ਭੁੱਖਾ।
ਬੱਬੂ ਲੈ ਵੀ ਬੱਬੂ ਉਤਰਿਆ ਹੁਣ ਛਾਲ ਮਾਰ ਕੇ। ਲਓ ਜੀ ਆ ਗਏ ਅਸੀਂ ਘਰੇ। ਕਿਵੇਂ ਲੈਟ ਲੂਟ ਹੈ ਨੀ?
ਅੰਮੀ ਜੀ, ਚੀਜ਼ੀ ਲਿਆਂਦੀ ਤੁਹਾਡੇ ਵਾਸਤੇ, ਆ ਪ੍ਰਸ਼ਾਦ। ਅੰਮੀ ਇਹਨਾਂ ਨੇ ਉਖਲੀਆਂ 'ਚ ਬਹੁਤ ਮਾਰਿਆ ਅੱਜ।
ਲੈ ਉੱਥੇ ਉਖਲੀਆਂ ਮੈਂ ਕੀ ਪੱਟ ਕੇ ਆਇਆ ਖੱਡੇ, ਉਖਲੀਆਂ ਹੈਗੀਆਂ ਹੀ ਬਹੁਤ ਆ। ਹੈ ਮੀਨਾ ਭੈਣੇ, ਹੁਣ ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਪਤਾ ਪ੍ਰਸ਼ਾਦ ਖਵਾਓ ਗੁਰੂ ਘਰ ਦਾ, ਹੁਣੀ ਚੜੇਲ ਦੂਰ ਭਜਾਈਏ ਇਹਦੀ, ਭੂਤ ਭਜਾਓ ਇਹਦੇ ਚੋਂ।
ਅਸੀਂ ਬੈਠ ਕੇ ਲੈ ਲਾ।
ਰਸ ਪੈਕਟ ਵੇਚਣ ਵਾਲਾ ਆਇਆ ਵੀ ਲੈ ਲਓ ਰਸ ਪੈਕਟ।
ਪਾਪੜ ਨਹੀਂ ਲਿਆਂਦੇ? ਪਾਪੜ ਵੇਚਣ ਵਾਲਾ ਨਹੀਂ ਆਇਆ।
ਭਾਈ ਬੜਾ ਹੋਇਆ ਖੜਾ ਇੱਕ ਤਾਂ। ਕਿੱਧਰ ਆ ਮਨਦੀਪ? ਕੋਈ ਹਾਲ ਨਹੀਂ, ਡਰਾ ਕੇ ਰੱਖਤਾ।
ਉਹ ਦੂਜੇ ਕਹਿੰਦੇ ਚੌਲੇ।
ਛੋਲੇ ਛੋਲੇ ਘੁਮਾ।
ਗਰਮ ਹੈ ਕੜਛੀ, ਹੱਥ ਲਾ ਕੇ ਦੇਖੋ।
ये मजदूर का हाथ है कातिया, लोहा पिघला कर।
ਲਾਓ ਮੇਰਾ ਹੱਥ ਲਾਓ। ਆਹ ਵਾਲੀ ਕਿਉਂ ਵਾਲੀ ਇੰਨੀ ਸਬਜ਼ੀ ਫਿੱਕੀ ਕਿਵੇਂ ਆ?
ਦਾਲ ਦੇ ਵਿੱਚ ਪਾਵਰ ਬਹੁਤ ਹੁੰਦੀ ਵੈਸੇ, ਜਿੰਨੀ ਬੰਦਾ ਹੋ ਸਕੇ ਨਾ ਦਾਲ ਖਾਵੇ, ਹਰੀ ਸਬਜ਼ੀ ਖਾਵੇ, ਕਦੇ ਕੋਈ ਬਿਮਾਰੀ ਨਹੀਂ ਲੱਗਦੀ।
ਹਾਂ,
ਐਵੇਂ ਖਾਇਆ ਤਾਂ ਖਰਾਬ ਭਲਾ ਕਰ ਜੇ। ਬਣਾ ਬਣਾ ਕੇ ਖਾਣੀ ਹੈ ਕਿ ਨਹੀਂ? ਆਹ ਕੀ ਕਾੜਾ ਜਿਹਾ ਬਣਾਦਾ ਤੂੰ? ਪੜਨਾ ਧੋ ਕੇ ਲਿਆ ਇਹਨਾਂ ਨੇ, ਐਵੇਂ ਕੀ ਹੈ?
ਮੈਂ ਸੱਚੀ ਸਰਫ ਨਾਲ ਧੋ ਲਿਆਉਣੇ ਆ। ਨਹੀਂ ਤਾਂ ਨਾ
ਦੋ ਧਰ ਦੇ।
ਤੁਸੀਂ ਦੋ ਕਿਆ ਇੱਕ ਦੋ।
ਉਹ ਥੱਪੜ ਨਹੀਂ ਮਾਰਨ ਕਿਹਾ, ਰੋਟੀ ਧਰਨ ਨੂੰ ਕਿਹਾ। ਮੇਰਾ ਮਤਲਬ ਪਾ ਦੇ, ਪਾ ਦੇ, ਰੋਟੀ ਪਾ ਦੇ।
ਪਾਉਣ ਨੂੰ ਕੁੱਤੇ ਆ ਆਪਾਂ ਰੋਟੀ।
ਕੀ ਗੱਲ ਹੋ ਗਈ ਸੀ? ਕੀ ਕਹਿੰਦੇ ਡੈਡੀ?
ਡੈਡੀ ਨੇ ਵਾਟਰ ਕੂਲਰ ਚ ਪਾਣੀ ਪੀਤਾ, ਡੈਡੀ ਕਹਿੰਦੇ ਕਿਸੇ ਨੇ ਸ਼ੈਂਪੂ ਘੋਲਿਆ ਕਿ ਬੱਬੂ ਨੇ ਚੱਕ ਕੇ ਸੈਂਟ ਹੀ ਘੋਲ ਛੱਡਿਆ ਪਾਣੀ।
ਉਹ ਸੈਂਟ ਬੱਬੂ ਨੇ ਵਿੱਚ ਪਾਤਾ ਪਾਣੀ ਦੇ।
ਤੇ ਹੋਰ ਵੇਖੋ ਸਹੀ ਵੱਧਦਾ ਹੀ ਹੋਇਆ ਪਿਆ।
ਪਾਣੀ ਖਾਰਾ ਸੀ ਡੈਡੀ?
ਖਾਰਾ ਛੱਡ ਕੇ ਉਹ ਤਾਂ ਐਂ ਲੱਗਦਾ ਜਿਵੇਂ ਸ਼ੈਂਪੂ ਪੀ ਜਾਂਦੇ ਆ।
ਮੈਂ ਪਾਣੀ ਪੀਤਾ ਨਾ ਜਦੋਂ, ਮੈਨੂੰ ਲੱਗਿਆ ਤਾਂ ਸੀਗਾ ਆ ਦੇਖ ਇਹਦੇ ਵਿੱਚ ਪਾਣੀ ਦੀ ਮਿਕਸ। ਬੱਬੂ ਨੇ ਕਮਾਲ ਦਾ ਹੀ ਕੰਮ ਕਰਤਾ ਆ ਸੈਂਟ ਵੇਲੀ।
ਮੈਂ ਤਾਂ ਡੈਡੀ ਤੋਂ ਹੱਸਦਾ, ਕਹਿੰਦੇ ਕਿ ਇਹ ਚ ਸ਼ੈਂਪੂ ਕਿਹੜੇ ਘੋਲ ਰੱਖੀ।
ਉਹੀ ਤਾਂ ਗੱਲ ਆ, ਮੈਂ ਕਿਹਾ ਸ਼ੈਂਪੂ ਕਦੋਂ ਪਾਤਾ?
ਤਾਂ ਹੀ ਮੈਂ ਕਿਹਾ ਸੈਂਟ ਇੰਨੀ ਛੇਤੀ, ਸੈਂਟ ਚੋਂ ਖੁਸ਼ਬੂ ਕਿਉਂ ਨਹੀਂ ਆਉਂਦੀ? ਮੈਂ ਤਾਂ ਹੀ ਚੱਕਰ 'ਚ ਪਿਆ ਖੜਾ ਸੀਗਾ।
ਡੱਡੂ ਚੜ ਕੇ ਪੈਰ ਤੇ ਅੰਦਰ।
ਆਏ ਸੱਚੀ ਮੈਂ ਘੁੰਮ ਇਹ ਛੇ ਛੇ ਐਵੇਂ
ਨਹੀਂ।
ਉਹ ਭਰਾਵਾ ਰੋਟੀ ਖਾ ਕੇ ਐ ਨਹੀਂ ਘੁੰਮਣਾ, ਚੱਲਣਾ। ਰਾਤ ਦਾ ਹੋ ਗਿਆ ਟਾਈਮ ਜੀ, ਤੇ ਅਸੀਂ ਕਿਹਾ ਰੋਟੀ ਖਾ ਕੇ ਥੋੜਾ ਜਿਹਾ ਟਹਿਲ ਆਈਏ। ਸਾਹਿਬ ਤੁਹਾਡਾ ਖੁੰਡਾ ਕਿੱਥੇ ਹੈ?
ਬਲ ਗੇੜੇ ਲੈ।
ਉਧਰ ਪਿਆ ਚੱਕੀ ਮਾੜਾ ਜਿਹਾ ਸਹਾਰਾ ਲਈਏ।
ਹੋਰ ਸਵਾਦ ਚੱਲੇ ਠੀਕ ਆ ਭਾਈ ਭਾਨੋ।
ਆ ਲੈ।
ਹਾਂ, ਪਕੌੜੇ ਠੀਕ ਆ।
ਇਹ ਕਹਿੰਦਾ ਘੁੰਮ ਲਈਏ, ਕਿਵੇਂ ਪਾਵਾਂਗੇ ਦੱਸ, ਸਿਖਾ ਦੇ।
ਫੋਨ ਦੋ ਦੋ ਜਗਾਏ।
ਇੱਥੇ ਜਾਏ ਅੰਮੀ ਸਾਹਿਬ ਦੀ ਜਗ੍ਹਾ ਤੇ।
ਆ ਗੜੀ
ਲੈ।
ਕਲੀਰ ਦੀ ਪੱਗ ਮੇਰੇ ਵੀਰ ਦੀ ਤੇਰੇ ਭਾਈ।
ਆ ਕੀ ਹੈ?
ਬੜੇ ਆ ਜਾ ਚੱਲੀਏ।
ਨਾ ਪਕੌੜੇ ਆ ਜਾ।
ਆਇਆ ਕਿੱਕਲੀ ਪਾਈਏ। ਤੇਰੇ ਜਵਾਕ ਅਸੀਂ ਆ।
ਮੀਨਾ ਬਣ ਕੇ ਦੇ ਬਜ਼ੁਰਗ ਸਰੀਰ ਆ।
ਹੱਡੀ ਪਸਲੀ ਜੋੜਨੀ ਨਹੀਂ, ਉਹ ਗੱਲ ਨਹੀਂ ਬਣਨੀ।
ਬਜ਼ੁਰਗ ਆ ਮੀਨਾ ਭੈਣੇ।
ਹੋਰ ਹੱਡੀ ਪਸਲੀ ਟੁੱਟ ਗਈ ਨਾ, ਪਹਿਲਾਂ ਵਾਲੀ ਗੱਲ ਨਹੀਂ ਬਣਨੀ,
ਕਦੀ ਤੋਂ ਬਜ਼ੁਰਗ ਆ ਤੁਝੇ।
ਟੈਨਸ਼ਨ ਵਾਲਾ ਨਹੀਂ, ਅਸੀਂ
ਜੋੜਨੀ।
ਨਾ ਸੋ ਮਨਦੀਪ, ਵਧੀਆ ਲੱਗਦੀ ਪਾਈ ਪਈ ਕਿੱਕਲੀ ਪਾਈ ਤੁਹਾਡੀ।
ਤੇਰੇ ਜਵਾਕ ਜੇ ਕੁਝ ਹੋ ਗਿਆ ਤਾਂ। ਕਿੱਕਲੀ ਪਾਣੀ ਹੈ, ਕਿੱਕਲਾ ਨਹੀਂ ਪਾਉਣਾ।
ਕਿਕਲਾ ਨਹੀਂ ਪਾਉਣਾ ਕਿਕਲਾ।
ਚੱਲ।
ਕਿੰਨਾ ਜੀ ਲਵਾਉਂਦੀਆਂ ਵੇਖੀ।
ਕਿਉਂ ਗਾਇਸ, ਜਿੱਥੇ ਤੱਕ ਵਲੌਗ ਦੇਖਣ ਲਈ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਚੇਤੇ ਨਾਲ, ਤੇ ਕਮੈਂਟ ਵੀ ਕਰਦੇ ਪਿਆਰਾ ਜਿਹਾ, ਤੇ ਬਹੁਤ ਹੀ ਘੈਂਟ ਘੈਂਟ ਵਲੌਗ ਲੈ ਕੇ ਆਵਾਂਗੇ। ਸਬਸਕ੍ਰਾਈਬ ਕਰ ਲਿਓ ਇਸ ਚੈਨਲ ਨੂੰ। Love you. ਵੱਜ ਜੂਗੀ ਯਾਰ ਕੁਰਸੀ, ਤੈਨੂੰ ਸ਼ਰਾਰਤੀ ਹੁੰਦੀ ਰਹਿੰਦੀ ਹੈ 24 ਘੰਟੇ।
ਕੌਣ?